ਇਹ ਕਢਵਾ ਗਿਆ ਤੇ ਸਮਝ ਲਿਓ ਤੁਹਾਡਾ ਆਰਾ ਜਿੱਤਿਆ, ਤੁਹਾਡੀ ਹਕੂਮਤ, ਤੁਹਾਡਾ ਜ਼ੁਲਮ ਜਿੱਤਿਆ, ਨਹੀਂ ਤਾਂ ਸਮਝ ਲਿਓ ਗੁਰੂ ਦੀ ਸਿੱਖੀ ਦੀ ਜਿੱਤ ਹੈ। ਭਾਈ ਮਤੀ ਦਾਸ ਜੀ ਨੇ ਜਪਜੀ ਆਰੰਭ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਗੁਰੂ ਕਾ ਸਿੱਖ ਬਾਣੀ ਪੜ੍ਹਨ ਲੱਗਦਾ ਏ। ਆਰੇ ਦੀ ਧਾਰ ਜਗਾ ਕੇ ਤਿੱਖੇ ਦੰਦਿਆਂ ਵਾਲਾ ਆਰਾ, ਇੱਕ ਜਲਾਦ ਸੱਜੇ ਪਾਸਿਓਂ ਮੁੱਠਾ ਫੜਦਾ ਏ, ਇੱਕ ਖੱਬੇ ਪਾਸਿਓਂ ਫੜਦਾ ਏ, ਜਿਵੇਂ ਲੱਕੜ ਦਾ ਸਤੀ ਜੀ ਦਾ ਮੋਰਚਾ ਪਾਈਦਾ ਏ। ਭਾਈ ਮਤੀ ਘਣੇਰੀ ਹੁੰਦੀ ਹੈ, ਸੋਭਨੀਕ ਨਹੀਂ। ਜਿਵੇਂ ਸ਼ਸਤਰ ਤੋਂ ਬਗੈਰ ਸੂਰਮਾ ਕਿਸੇ ਕੰਮ ਦਾ ਨਹੀਂ, ਜਿਵੇਂ ਆਪਣੇ ਹਾਰ ਸ਼ਿੰਗਾਰ ਗਹਿਣਿਆਂ ਤੋਂ ਬਗੈਰ ਦੁਲਹਨ ਸੋਭਨੀਕ ਨਹੀਂ।
ਦੁਬਾਰੇ ਵਿਖਾ ਦਿੰਨੀ ਤੁਹਾਨੂੰ।
ਧਰਮ ਦੇ ਸ਼ੁਭ ਗੁਣ ਮਨੁੱਖ ਦੀ ਜ਼ਿੰਦਗੀ ਦਾ ਸ਼ਿੰਗਾਰ ਹੁੰਦੇ ਹੈ। ਧਰਮ ਤੋਂ ਹੀਣੇ ਮਨੁੱਖ ਪਸ਼ੂਆਂ ਸਮਾਨ ਹੁੰਦੇ ਹੈ। ਧਰਮ ਦੀ ਦ੍ਰਿੜਤਾ ਤੇ ਪਰਪੱਕਤਾ ਕਿਵੇਂ ਰੱਖੀ ਦੀ ਹੈ, ਇਹ ਸਬਕ ਸਿਖਾਉਣ ਵਾਸਤੇ ਚੱਲੇ ਹੈ। ਉਹ ਆਪਣੇ ਨਿਸ਼ਾਨਿਆਂ ਵਿੱਚ ਪੱਕੇ ਹੈ। ਉਹ ਹਿੰਦੁਸਤਾਨ ਦੇ ਹਿੰਦੂਆਂ ਦਾ ਧਰਮ ਬਚਾਉਣ ਬਦਲੇ ਪੰਥ ਲੈ ਚੁੱਕੇ ਹੈ। ਧਰਮ ਕਿਸੇ ਦਾ ਵੀ ਹੁੰਦਾ ਕਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜ਼ੁਲਮ ਦੇ ਖਿਲਾਫ ਲੜ ਰਹੇ ਹੈ।
ਤੋਂ ਲੈ ਕੇ ਦੋ ਵਜੇ ਤੱਕ ਗੁਰ ਇਤਿਹਾਸ ਦੇ ਨਾਲ ਜੋੜੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਉਹ ਸਾਰੀਆਂ ਸੰਗਤਾਂ ਦੀਵਾਨ ਹਾਲ ਦੇ ਵਿੱਚ ਪਹੁੰਚੋ, ਗੁਰ ਇਤਿਹਾਸ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਹੋਰ ਦੂਜੇ ਜਥਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੂੰ ਸੱਦਾ ਪੱਤਰ ਨਹੀਂ ਭੇਜਿਆ ਗਿਆ, ਉਹ ਸਟੇਜ ਤੇ ਆ ਕੇ ਬਾਰ-ਬਾਰ ਬਹੁਤ ਪਰੇਸ਼ਾਨ ਕਰ ਰਹੇ, ਉਹਨਾਂ ਨੂੰ ਬੇਨਤੀ ਹੈ ਕਿ ਨਿਮਰਤਾ ਸਹਿਤ ਸਟੇਜ ਤੋਂ ਥੱਲੇ ਰਿਹਾ ਕਰਨਾ।
ਜਲਵੇ ਨੂੰ ਤਰ ਜਾਂਦੇ ਜੋ ਗਾਉਂਦੇ ਨੇ ਤੇਰੀ ਰਹਿਮਤ ਦੇ ਜਲਵੇ ਨੂੰ।
ਅੰਜਨੀ ਦੇ ਪੁੱਤ ਹਨੂਮਾਨ ਨੇ, ਹਾਂ ਅੰਜਨੀ ਦੇ ਪੁੱਤ ਹਨੂਮਾਨ ਨੇ ਰੰਗ ਬੱਧੇ ਖੜਤਾਲਾਂ ਨਾਲ, ਨੱਚੇ ਗਾਵੇ।
ਲਹੂ ਛੁੱਟਦਾ ਦੇਹੋਂ ਜਵਾਨ ਦਾ ਹੈ, ਮੂਲ ਮੰਤਰ ਤੋਂ ਪਾਠ ਆਰੰਭ ਕਰਕੇ ਗਾਵੇ ਸੁਣਿਆ ਤੇ ਮੰਨੇ ਬਿਆਨ ਦਾ ਹੈ। ਫੇਰ ਪੰਚ ਪਰਵਾਨ ਅਸੰਖ ਜਪ ਤੋਂ ਹੁਕਮੀ ਆਵੋ ਜਾਹੋ ਪੁਕਾਰਦਾ ਏ।
ਆਈ।
ਮਤੀ ਦਾਸ ਦੇ ਸੀਸ ਜਦ ਚੱਲੇ ਆਰਾ, ਸਿੱਖ ਜਪਜੀ ਮੁਖੋਂ ਉਚਾਰਦਾ ਏ। ਮੱਥਾ ਚੀਰ ਕੇ ਨੱਕ ਦੇ ਕੋਲ ਪਹੁੰਚੇ, ਆਪੇ ਜਾਣੇ ਸੋਈ ਸੀ ਉਚਾਰ ਦਿੱਤਾ।
ਸਾਹਿਬ ਨੂੰ ਕਾਫਿਰ ਪੜਿਆ ਸੋਦਰ ਸਿੰਘ ਨੇ, ਜੋਰ ਨਾ ਜੁਗਤੀ ਕਹਿ ਛੁੱਟੇ ਸੰਸਾਰ ਦਿੱਤਾ।
ਕਰਮੀ ਕਰਮੀ ਹੋਏ ਵਿਚਾਰ ਆਖਦਾ ਹੈ, ਧਰਮੀ ਮੁਖੋਂ ਉਚਾਰਦਾ ਏ।
ਤਨ ਡਿੱਗਿਆ ਹੇਠਾਂ ਦੋ ਫਾੜ ਹੋ ਕੇ, ਦੋਵਾਂ ਫਾੜਿਆਂ ਚੋਂ ਆਵਾਜ਼ ਆਉਂਦੀ ਹੈ, ਜਿੰਨੀ ਨਾਮ ਧਿਆਇਆ ਤਾਰ ਮਸਕਤਾਂ ਗਏ, ਮੋਖੀ ਉਚਰੇ ਬਾਣੀ ਫਰਮਾਉਂਦੀ ਹੈ।
ਉਹ ਲਿਖੇ ਸੱਚ ਗੁਰਜੰਟ ਸਿੰਘ ਸ਼ਾਇਰ ਬੈਂਕਾਈ। ਲਿਖੇ ਸੱਚ ਗੁਰ।
ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ
ਨਾਸ਼ਤਾ ਬਿੱਲੋ ਮਾਸੀ ਨੇ ਪੈਸੇ ਨਹੀਂ ਦੇਣੇ।
ਵਾਹਿਗੁਰੂ।
ਵਾਹਿਗੁਰੂ ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਦਾਸ ਰਖਿਆ ਰਿਆਇਤ ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੰਘਾਂ ਨੂੰ ਸਿੱਖੀ ਦਾ।
ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ, ਧੰਨ ਧੰਨ ਬਾਬਾ ਜੋਗੀ ਪੀਰ ਸਾਹਿਬ ਜੀ, ਚਵਰ ਛਤਰ ਸਿੰਘਾਸਨ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਸਰਬੱਤ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਦੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ। ਆਪ ਜੀ ਦੀ ਮਹਾਨ ਕਿਰਪਾ ਰਹਿਮਤ ਹੋਈ ਹੈ। ਧੰਨ ਧੰਨ ਬਾਬਾ ਜੋਗੀ ਪੀਰ ਸਾਹਿਬ ਦੇ ਸਾਲਾਨਾ ਜੋੜ ਮੇਲਿਆਂ ਮਨਾਉਂਦਿਆਂ ਹੋਇਆਂ ਮਹਾਰਾਜ ਅੱਜ ਅੰਮ੍ਰਿਤ ਵੇਲੇ ਤੋਂ ਖੁੱਲੇ ਪੰਡਾਲਾਂ ਦੀਵਾਨ ਸਾਹਿਬਾਂ ਦੇ ਵਿੱਚ ਮਹਾਰਾਜ ਆਪ ਜੀ ਨੇ ਕਿਰਪਾ ਕੀਤੀ ਹੈ ਮਹਾਰਾਜ, ਪ੍ਰਕਾਸ਼ਮਾਨ ਹੋਏ। ਉਪਰੰਤ ਸਰਬੱਤ ਲਾਗੇ ਹੋਣਾ ਸਹੀ ਪਿਆਰੇ ਵੇਲਾ ਜਿੱਤਾਂ ਮਿਲਿਆ ਤੇਰਾ ਨਾਮ ਚੇਤਾਵੇ, ਨਾਨਕ ਨਾਮ ਚੜ੍ਹਦੀ ਕਲਾ। ਆਪ ਕਾ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗੋਬਿੰਦ
ਕੋਈ
ਆਪ ਦੇ ਕੇ ਕੇ ਨਵਾਂ ਦੇਸ਼ ਦੇ ਕਰ ਕੂੜਾ ਪਸਾਰ, ਲੰਕਾ ਵਾਜੇ ਫਤਿਹ ਕਾ ਨਿਰੰਤਰ ਅਵਤਾਰ। ਨਾਨਕ ਗੁਰੂ ਗੋਬਿੰਦ ਸਿੰਘ ਆਤਮੇ ਕਲਗੀ
ਮੰਮੀ, ਇੱਧਰ ਹੀ ਆ। ਭੀੜ ਹੀ ਬੜੀ ਹੋ ਗਈ ਮਾਸੀ
ਜੋ ਸ਼ਰਧਾ ਕਰ ਸੇ ਵਾਹਿਗੁਰੂ, ਜੋ ਸ਼ਰਧਾ ਕਰ ਸੇ ਵਾਹਿਗੁਰੂ।
ਬਾਅਦ ਚ ਦੱਸ। ਪਾਣੀ ਪੀ ਲਾ, ਘੁੱਟ ਪੀ ਲਾ।
ਆਓ। ਸਵਾਇਆ ਜੀ, ਸਵਾਇਆ ਜੀ। ਉੱਤੇ ਬਹਾਉਣਾ ਸੀ ਤੁਹਾਨੂੰ। ਫੁਲਕਾ ਛਕਿਆ ਤੇ ਹੁਣ ਤੁਹਾਡੇ ਤਰਾਸ ਤਰਾਸ ਕਰਦਾ ਵਾ ਉਹ।
ਉੱਤੇ ਬੋਣਾ ਸੀ ਤੁਹਾਨੂੰ। ਤੁਸੀਂ ਪਹਿਲਾਂ ਕਦੀ ਲਏ ਆ? ਤੁਸੀਂ ਤੁਸੀਂ ਪਹਿਲਾਂ ਕਹਿੰਦੇ ਵਲੌਗ ਚ ਆਉਣਾ ਵਾ ਮਾਣੋ ਚਾਹਲ ਦੇ।
ਉਹ ਵੇਲਾ ਮੁੰਡਾ ਕੀ ਕਰਦਾ ਈ।
ਲਓ ਜੀ, ਹੋਰ ਸਵਾਰੀਆਂ ਆ ਗਈਆਂ ਹੁਣ, ਹੁਣ ਭਜਾਉਣਗੇ ਸ਼ਾਇਦ। ਵਾਹ ਜੀ ਵਾਹ, ਵਾਹ ਵਾਹ, ਭਜਾ ਫਿਰ ਮਜ਼ਾ ਆਉਣਾ। ਬਹੁਤ ਮਜ਼ਾ ਆ ਰਿਹਾ ਝੂਟਿਆਂ ਦਾ। ਆ ਇਨਫਲੂਐਂਸਰ ਡਰ ਰਹੇ ਨੇ, ਨਵੇਂ ਨਵੇਂ ਵਲੌਗ ਚ ਆਉਣਾ ਚਾਹੁੰਦੇ ਪਰ ਡਰ ਰਹੇ ਨੇ। ਇਹਨਾਂ ਦਾ ਰਿਐਕਸ਼ਨ ਵੇਖੋ ਗਾਇਸ, ਇੰਨੀ ਕੁ ਦੂਰ ਜਾਂਦੇ ਆ, ਡਰੀ ਜਾਂਦੇ ਆ। ਉਹ ਕਬੱਡੀ ਹੋ ਰਹੀ ਉਧਰ। ਪਹਿਲੀ ਵਾਰੀ ਲਏ ਆ
ਨਹੀਂ, ਅੱਗੇ ਵੀ ਲੈਂਦੇ ਹੀ ਆ।
ਤੇ ਫੇਰ ਡਰ ਕਿਉਂ ਰਹੇ?
ਕਿੱਥੇ ਆ?
ਤਾਂ ਤੁਸੀਂ ਹੁਣ ਘਬਰਾਉਣਾ ਨਹੀਂ ਆ,
ਓਕੇ ਓਕੇ।
ਤੁਸੀਂ ਘਬਰਾਉਣਾ ਬਿਲਕੁਲ ਨਹੀਂ ਆ।
ਮੇਲਾ ਕਾਹਦਾ ਜੇ ਆਪਾਂ ਝੂਟਾ ਹੀ ਨਾ ਲਿਆ।
ਆਹੋ, ਆਪਣਾ ਮੇਲਾ ਅਧੂਰਾ ਹੁੰਦਾ ਝੂਟੇ ਤੋਂ ਬਿਨਾ, ਤੁਹਾਨੂੰ ਪਤਾ। ਗਾਇਸ, ਵਿਊ ਚੈੱਕ ਕਰੋ,
ਲੈ ਤੇਰੇ
ਕਬੱਡੀ ਸ਼ੋ ਮੈਚ, ਪਤਾ ਨਹੀਂ ਉਹ ਕੀ ਸ਼ੋ ਸ਼ੁਰੂ ਹੋਣ ਲੱਗਾ ਕਿ ਕਬੱਡੀ, ਅਰੇ ਕਬੱਡੀ ਸ਼ੁਰੂ ਹੋਣ ਵਾਲੀ ਆ। ਨੌਜਵਾਨ ਪੀੜ੍ਹੀ ਉਧਰ ਨੂੰ ਜਾ ਰਹੀ ਆ, ਦੇਖੋ ਤੁਸੀਂ। ਇੱਥੋਂ ਦੀ ਨੌਜਵਾਨ ਸਭਾ ਸਾਡੇ ਮੂੰਹ ਵੱਲ ਵੇਖ ਰਹੀ ਆ ਸ਼ਦਾਈਆਂ ਵਾਂਗੂ। ਇਹ ਕਦੀ ਮੇਲਾ ਨਹੀਂ ਵੇਖਿਆ ਤੁਸੀਂ? ਕਦੀ ਮੇਲਾ ਨਹੀਂ ਵੇਖਿਆ? ਹੈਲੋ ਜੈਦੀਪ, ਹੈਲੋ ਜੈਦੀਪ, ਤੂੰ ਵੀ ਕਰਦੇ ਹੈਲੋ।
ਮੁੰਡਿਆਂ ਦੇ ਹੱਥ ਨਾ ਛਡਾ ਤੈਨੂੰ ਨਹੀਂ ਬੱਚੇ।
ਨਹੀਂ, ਉਹ ਠਾਂ ਕੇ ਛੱਡਦਾ ਵਾ। ਹੋਰ ਲੈਣੇ ਜੇ ਮੈਂ ਦਵਾਵਾਂ?
ਨਹੀਂ ਨਹੀਂ, ਤੂੰ ਬਸ ਕਰ।
ਨਹੀਂ, ਵੇਖ ਲੋ।
ਲੋ।
ਹਾਂ, ਸਬਸਕ੍ਰਾਈਬ ਕਰਨਾ ਮੈਨੂੰ? ਫੋਨ ਹੈਗਾ ਕੋਲ?
ਪਾਪਾ ਕੋ ਆ ਕੇ ਫੋਨ ਕਰਕੇ ਮੂੰਹ ਵੇਖਣਾ ਹੁੰਦਾ ਵਾ, ਪਹਿਲਾਂ ਲੇਟੇ ਨੇ।
ਫਿਰ ਕੀ ਆ। ਉਧਰ ਤੁਹਾਨੂੰ ਪਾਰਕਿੰਗ ਵਿਖਾਉਨੇ ਆ। ਆ ਪਾਰਕਿੰਗ ਵੇਖੋ, ਨਹੀਂ ਦਿਖਣੀ। ਕੌਰ ਢਿੱਲੋਂ ਵਲੌਗਰ। ਓਕੇ, ਲੈ ਆ ਉੱਥੇ ਕਿ ਜਾ। ਸੌਣ ਲੱਗਿਆ ਅੱਜ ਤਾਂ ਬਾਈ ਨਹੀਂ ਪੰਘੂੜੇ ਤੇ ਬੈਠਣਾ।
ਮੇਲਾ ਅਧੂਰਾ ਵਾ, ਬੇੜੀ ਤੋਂ ਬਿਨਾ ਮੇਲਾ ਹੀ ਅਧੂਰਾ ਵਾ। ਜੁੰਡੇ ਜਾਂਡੇ ਖਿੱਲਰ ਗਏ। ਬਸ ਰੋਕਣ ਲੱਗਾ ਵਾ ਉਹ, ਉਹਨੂੰ ਮੈਂ ਕਹਿ ਤਾ, ਉਹਨੇ ਉੱਥੇ ਹੀ ਰੋਕਤਾ ਵਾ। ਡਰ ਰਹੇ ਨੇ ਨੌਜਵਾਨ, ਡਰ ਰਹੇ ਨੇ। ਤੁਸੀਂ ਡਰੇ? ਡਰ ਲੱਗਦਾ? ਲੱਗਦਾ। ਫਿਰ ਬੈਠੇ ਕਿਉਂ ਜੇ? ਉਹ ਪਾਪਾ ਨੇ ਬਿਠਾਤਾ। ਕਹਿੰਦੇ ਡਰ ਮਾਸਾ ਨਹੀਂ ਹੈਗਾ, ਡਰ ਕੇ ਆਗੇ ਜੀਤ ਹੈ। ਹੁਣ ਵੀ ਆਪਾਂ ਉਤਰਨ ਲੱਗੇ ਆ, ਉਤਰਨ ਲੱਗੇ ਆ।
ਬਸ ਕਰ ਦੇ ਹੁਣ, ਪੰਜਾਹ ਰੁਪਏ ਦੇ ਕੱਢ ਕੇ।
ਮੈਨੇ ਸਾਨੂੰ ਅੱਜ ਲੱਛੇ ਖਵਾਏ, ਲੱਛੇ ਖਵਾਏ ਨਾ। ਬਿੱਲ ਦੇਣਾ ਜਾਂ ਉਧਰ ਨੂੰ ਹੋ ਗਏ ਹੁਣ? ਮੁੱਕਰ ਨਾ ਜਾਈ, ਦੇਣਾ ਨਾ ਬਿੱਲ। ਤੈਨੂੰ ਪਤਾ ਲੱਗੇ ਮਾਸੀ ਆਈ ਹੈ ਨਾ। ਆਵੇ ਭੂਆ ਵਾਲਾ ਆ ਗਿਆ, ਕਹਿੰਦੇ ਤੂੰ ਪੈਸੇ ਦੇਣੇ ਅੱਜ। ਰਾਦੀਪ।